ਛੋਟੇ ਸਾਹਿਬਜ਼ਾਦਿਆਂ ਨੂੰ ਉਹਨਾਂ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਲਈ ਸਭ ਪਰਿਵਾਰ ਇੱਥੇ ਹਾਜ਼ਰ ਹੋਇਆ ਸਰਹੰਦ ਵਿਖੇ। ਮੈਂ ਗੁਰੂ ਸਾਹਿਬ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਡੀ ਇਤਿਹਾਸਿਕ ਧਰੋਹਰ ਦੀਵਾਨ ਟੋਡਰਮਲ ਦੀ ਜਿਹੜੀ ਜਹਾਜ਼ ਹਵੇਲੀ ਆ, ਉਹਦੀ ਮੁੜ ਤੋਂ ਸਾਂਭ ਸੰਭਾਲ ਦਾ ਕੰਮ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਨੂੰ ਬਖਸ਼ਿਆ ਔਰ ਇਹਦੇ ਵਿੱਚ punjab sarkar ਵੱਲੋਂ ਵੀ ਜੋ ਸਹਿਯੋਗ ਹੈ, SGPC ਵੱਲੋਂ ਵੀ ਜੋ ਸਹਿਯੋਗ ਹੈ, ਆਮ ਸੰਗਤਾਂ ਵੱਲੋਂ ਵੀ ਜੋ ਸਹਿਯੋਗ ਹੈ, ਉਸ ਸਾਰੇ ਸਹਿਯੋਗ ਦੇ ਬਾਰੇ ਧੰਨਵਾਦ ਕਰਦਾ। ਲੇਕਿਨ ਮੈਂ ਸਾਡੇ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਦੇ ਪ੍ਰਧਾਨ ਜੀ ਔਰ ਇਹਨਾਂ ਦੇ ਮੈਂਬਰਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਲਾਂ ਬੱਧੀ ਲੱਗ ਕੇ ਇਸ ਕੰਮ ਨੂੰ ਪਹਿਲਾਂ ਤੱਕ ਕਰਨ ਦੀ ਮਨਜ਼ੂਰੀ ਲਈ। ਭਾਵੇਂ ਮਾਮਲਾ ਕੋਰਟਾਂ 'ਚ ਅਟਕਿਆ ਪਿਆ ਸੀ, SGPC ਵਾਲੇ ਪਾਸੇ ਲਮਕਿਆ ਪਿਆ ਸੀ, ਸਰਕਾਰ ਵਾਲੇ ਪਾਸੇ ਕੁਝ ਲਮਕਿਆ ਪਿਆ ਸੀ, ਤੇ ਉਹ ਮਨਜ਼ੂਰੀ ਲੈਣ ਤੋਂ ਬਾਅਦ ਪਹਿਲੇ ਫੇਜ਼ ਦੇ ਵਿੱਚ 9 ਕਰੋੜ ਰੁਪਏ ਦਾ ਜਿਹੜਾ ਕੰਮ ਕਰਾਇਆ ਗਿਆ ਔਰ ਹੁਣ ਪਹਿਲਾ ਫੇਜ਼ ਕੰਪਲੀਟ ਹੋ ਗਿਆ ਤੇ ਦੂਜਾ ਫੇਜ਼ ਸ਼ੁਰੂ ਹੋ ਗਿਆ। ਉਹਦੇ ਵਾਸਤੇ 6 ਕਰੋੜ ਦਾ ਜਿਹੜਾ ਐਸਟੀਮੇਟ ਲਾਇਆ ਔਰ ਟੋਟਲ ਇਸ ਜਿਹੜੀ ਵਿਰਾਸਤੀ ਫਾਊਂਡੇਸ਼ਨ ਵੱਲੋਂ, ਟੋਡਰਮਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਜਿਹੜਾ ਜਹਾਜ਼ ਹਵੇਲੀ ਨੂੰ ਰੀਸਟੋਰ ਕਰਨ ਦਾ, ਸਾਡੀ ਇਤਿਹਾਸ ਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਾਉਣ ਦਾ ਜਿਹੜਾ ਟੀਚਾ ਮਿਥਿਆ ਗਿਆ, ਉਹਦੇ ਲਈ ਟੋਟਲ ਜਿਹੜਾ ਬਜਟ ਹੈ ਉਹ 50 ਕਰੋੜ ਦੇ ਕਰੀਬ ਹੈ। ਔਰ ਮੈਂ ਉਹਨਾਂ ਸਾਰੇ ਜਿਹੜੇ ਇਸ ਫਾਊਂਡੇਸ਼ਨ ਦੇ ਮੈਂਬਰ ਸਾਹਿਬਾਨ ਹੈ, ਉਹਨਾਂ ਵਾਸਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਬੜਾ ਵੱਡਾ ਉਹਨਾਂ ਨੂੰ ਦਿਲ ਬਖਸ਼ਿਆ। ਇਹ ਸਾਰੇ ਮੈਂਬਰ ਸਾਹਿਬਾਨ ਕਰ ਰਹੇ, ਇਹਦੇ ਵਿੱਚ ਕਿਸੇ ਸਰਕਾਰ ਦਾ, ਕਿਸੇ ਹੋਰ ਸੰਸਥਾ ਦਾ ਜਿਹੜਾ ਹੋਰ ਤਰ੍ਹਾਂ ਦਾ ਸਹਿਯੋਗ ਤਾਂ ਹੋ ਸਕਦਾ, ਲੇਕਿਨ ਜਿਹੜਾ ਮਾਇਕ ਸਹਿਯੋਗ, ਮਾਇਕ ਜਿਹੜਾ ਖਰਚਾ ਹੈ ਸਾਰਾ ਉਹ ਫਾਊਂਡੇਸ਼ਨ ਕਰ ਰਹੀ ਹੈ। ਔਰ ਮੈਂ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਇਸ ਤਰ੍ਹਾਂ ਦੀਆਂ ਹੋਰ ਵੀ ਜਿੱਥੇ ਸਾਡੀਆਂ ਵਿਰਾਸਤੀ ਇਮਾਰਤਾਂ ਜਿੱਥੋਂ ਸਾਡੇ ਪੰਥ ਦੀ ਮਹਾਨਤਾ ਦਾ ਪਤਾ ਲੱਗਦਾ, ਉਹਨਾਂ ਨੂੰ ਸੰਭਾਲਣਾ ਆਪਣਾ ਫਰਜ਼ ਹੈ। ਔਰ ਗੁਰੂ ਸਾਹਿਬ ਨੇ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਤੇ ਔਰ ਇਹਦੇ ਸਾਰੇ ਮੈਂਬਰ ਸਾਹਿਬਾਨ ਤੇ ਬਹੁਤ ਕਿਰਪਾ ਕੀਤੀ ਹੈ। ਆਪਾਂ ਇਸੇ ਤਰੀਕੇ ਨਾਲ ਆਪਣੇ ਇਤਿਹਾਸ ਨੂੰ ਸੰਭਾਲੀਏ।
ਔਰ ਇਹ ਸਭ ਤੋਂ ਅਮੀਰ ਇਤਿਹਾਸ ਦੇ ਵਾਰਸ ਆਪਾਂ। ਸਾਡੇ ਬੱਚੇ ਇਸ ਇਤਿਹਾਸ ਦੇ ਨਾਲ ਜੁੜਨੇ ਚਾਹੀਦੇ ਆ ਔਰ ਗੁਰੂ ਸਾਹਿਬ ਮਿਹਰ ਕਰ ਰਿਹਾ, ਇਸ ਤਰ੍ਹਾਂ ਦੇ ਜਿਹੜੇ ਕੰਮ ਹੈ ਉਹਨਾਂ ਨਾਲ ਸਾਡੇ ਬੱਚੇ ਸਾਡੀ ਅਮੀਰੀ ਤੋਂ ਵਾਕਫ ਹੋਣਗੇ ਔਰ ਸਿੱਖੀ ਜਿਹੜੀ ਕਿ ਸ਼ਾਂਤੀ ਦੀ ਪ੍ਰਤੀਕ ਹੈ, ਜਿਹੜੀ ਕਿ ਸਰਬ ਧਰਮ ਏਕਤਾ ਦੀ ਪ੍ਰਤੀਕ ਹੈ, ਉਹ ਪ੍ਰਫੁੱਲਤ ਹੋਏਗੀ। ਹੋਰ ਵੀ ਅੱਜ ਧੰਨ ਹੋ ਗਿਆ ਕਿ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਦੇ ਯਤਨਾਂ ਨਾਲ ਮਲੇਰਕੋਟਲਾ ਦੇ ਨਵਾਬ ਸ਼ੇਰ ਖਾਂ, ਜਨਾਬ ਸ਼ੇਰ ਖਾਂ, ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ ਸੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਸਮੇਂ, ਉਹਨਾਂ ਨੂੰ ਜਿਹੜੀ ਬਖਸ਼ੀ ਹੋਈ, ਗੁਰੂ ਸਾਹਿਬ ਵੱਲੋਂ ਬਖਸ਼ੀ ਹੋਈ ਤਲਵਾਰ ਹੈ, ਸ਼੍ਰੀ ਸਾਹਿਬ ਹੈ, ਉਹਦੇ ਦਰਸ਼ਨ ਅੱਜ ਇੱਥੇ ਕਰਾਏ ਔਰ ਉਹਦੀ ਸਾਂਭ ਸੰਭਾਲ ਦਾ ਜ਼ਿੰਮਾ ਵੀ, ਉਸ ਪਵਿੱਤਰ ਸ਼੍ਰੀ ਸਾਹਿਬ ਦੀ ਸਾਂਭ ਸੰਭਾਲ ਦਾ ਜ਼ਿੰਮਾ ਵੀ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਨੇ ਲਿਆ। ਇਹ ਵੀ ਬਹੁਤ ਵੱਡੀ ਸੇਵਾ ਹੈ।
ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਨਤਮਸਤਕ ਹੋਣ ਲਈ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਆਪਣੇ ਪਰਿਵਾਰ ਸਮੇਤ ਗੁਰਦੁਆਰਾ ਸ਼੍ਰੀ FATEHGARHSAHIB ਪਹੁੰਚੇ। ਉਹਨਾਂ ਨੇ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਅਦੁੱਤੀ ਸ਼ਹਾਦਤ ਨੂੰ ਨਮਨ ਕੀਤਾ, ਸੂਬੇ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਇਸ ਤੋਂ ਪਹਿਲਾਂ ਉਹਨਾਂ ਨੇ ਦੀਵਾਨ ਟੋਡਰ ਮਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਮੁੜ ਸੁਰਜੀਤੀ ਕੀਤੀ ਜਾ ਰਹੀ ਦੀਵਾਨ ਟੋਡਰ ਮਲ ਦੀ ਜਹਾਜੀ ਹਵੇਲੀ ਦਾ ਵੀ ਦੌਰਾ ਕੀਤਾ। ਸਪੀਕਰ ਕੁਲਤਾਰ ਸਿੰਘ ਸੰਧਵਾ ਨੇ ਪਰਿਵਾਰ ਸਮੇਤ ਉਸ ਪਵਿੱਤਰ ਸ਼੍ਰੀ ਸਾਹਿਬ ਦੇ ਵੀ ਦਰਸ਼ਨ ਕੀਤੇ, ਜੋ ਕਿ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹਾਂ ਦਾ ਨਾਅਰਾ ਮਾਰਨ ਵਾਲੇ ਮਲੇਰਕੋਟਲਾ ਦੇ ਨਵਾਬ ਸ਼ੇਰ ਖਾਨ ਨੂੰ ਬਖਸ਼ੀ ਸੀ। ਉਹਨਾਂ ਦੱਸਿਆ ਕਿ ਫਾਊਂਡੇਸ਼ਨ ਵੱਲੋਂ ਸ਼੍ਰੀ ਸਾਹਿਬ ਦੀ ਸੰਭਾਲ ਦਾ ਜ਼ਿੰਮਾ ਲਿਆ ਗਿਆ, ਜੋ ਕਿ ਸ਼ਲਾਘਾਯੋਗ ਹੈ। ਸਪੀਕਰ ਕੁਲਤਾਰ ਸਿੰਘ ਸੰਧਵਾ ਨੇ ਦੱਸਿਆ ਕਿ ਦੀਵਾਨ ਟੋਡਰ ਮਲ ਹਵੇਲੀ ਦੀ ਨਵ ਨਿਰਮਾਣ ਦਾ ਪਹਿਲਾ ਪੜਾਅ ਮੁਕੰਮਲ ਹੋ ਚੁੱਕਾ ਹੈ, ਜਿਸ ਉੱਤੇ 9 ਕਰੋੜ ਰੁਪਏ ਦੀ ਲਾਗਤ ਆਈ ਹੈ। ਉਹਨਾਂ ਦੱਸਿਆ ਕਿ ਦੂਜੇ ਪੜਾਅ ਤਹਿਤ 6 ਕਰੋੜ ਰੁਪਏ ਦੀ ਲਾਗਤ ਨਾਲ ਕੰਮ ਕਰਵਾਏ ਜਾਣਗੇ ਅਤੇ ਫਾਊਂਡੇਸ਼ਨ ਵੱਲੋਂ ਇਸ ਪ੍ਰੋਜੈਕਟ ਲਈ 50 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਹੈ।
ਅੱਜ ਮੈਂ ਛੋਟੇ ਸਾਹਿਬਜ਼ਾਦਿਆਂ ਨੂੰ ਉਹਨਾਂ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਲਈ ਸਪਰਿਵਾਰ ਇੱਥੇ ਹਾਜ਼ਰ ਹੋਇਆ ਸਰਹੰਦ ਵਿਖੇ ਔਰ ਮੈਂ ਗੁਰੂ ਸਾਹਿਬ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਡੀ ਇਤਿਹਾਸਿਕ ਧਰੋਹਰ ਦੀਵਾਨ ਟੋਡਰਮਲ ਦੀ ਜਿਹੜੀ ਜਹਾਜ਼ ਹਵੇਲੀ ਆ, ਉਹਦੀ ਮੁੜ ਤੋਂ ਸਾਂਭ ਸੰਭਾਲ ਦਾ ਕੰਮ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਨੂੰ ਬਖਸ਼ਿਆ ਔਰ ਇਹਦੇ ਵਿੱਚ punjab sarkar ਵੱਲੋਂ ਵੀ ਜੋ ਸਹਿਯੋਗ ਹੈ, ਐਸਜੀਪੀਸੀ ਵੱਲੋਂ ਵੀ ਜੋ ਸਹਿਯੋਗ ਹੈ, ਆਮ ਸੰਗਤਾਂ ਵੱਲੋਂ ਵੀ ਜੋ ਸਹਿਯੋਗ ਹੈ, ਉਸ ਸਾਰੇ ਸਹਿਯੋਗ ਦੇ ਬਾਰੇ ਧੰਨਵਾਦ ਕਰਦਾ। ਲੇਕਿਨ ਮੈਂ ਸਾਡੇ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਦੇ ਪ੍ਰਧਾਨ ਜੀ ਔਰ ਇਹਨਾਂ ਦੇ ਮੈਂਬਰਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਲਾਂ ਬੱਧੀ ਲੱਗ ਕੇ ਇਸ ਕੰਮ ਨੂੰ ਪਹਿਲਾਂ ਤਾਂ ਕਰਨ ਦੀ ਮਨਜ਼ੂਰੀ ਲਈ। ਭਾਵੇਂ ਮਾਮਲਾ ਕੋਰਟਾਂ 'ਚ ਅਟਕਿਆ ਪਿਆ ਸੀ, ਐਸਜੀਪੀਸੀ ਵਾਲੇ ਪਾਸੇ ਲਮਕਿਆ ਪਿਆ ਸੀ, ਸਰਕਾਰ ਵਾਲੇ ਪਾਸੇ ਕੁਝ ਲਮਕਿਆ ਪਿਆ ਸੀ, ਤੇ ਉਹ ਮਨਜ਼ੂਰੀ ਲੈਣ ਤੋਂ ਬਾਅਦ ਪਹਿਲੇ ਫੇਜ਼ ਦੇ ਵਿੱਚ 9 ਕਰੋੜ ਰੁਪਏ ਦਾ ਜਿਹੜਾ ਕੰਮ ਕਰਾਇਆ ਗਿਆ ਔਰ ਹੁਣ ਪਹਿਲਾ ਫੇਜ਼ ਕੰਪਲੀਟ ਹੋ ਗਿਆ ਤੇ ਦੂਜਾ ਫੇਜ਼ ਸ਼ੁਰੂ ਹੋ ਗਿਆ। ਉਹਦੇ ਵਾਸਤੇ 6 ਕਰੋੜ ਦਾ ਜਿਹੜਾ ਐਸਟੀਮੇਟ ਲਾਇਆ ਔਰ ਟੋਟਲ ਇਸ ਜਿਹੜੀ ਵਿਰਾਸਤੀ ਫਾਊਂਡੇਸ਼ਨ ਵੱਲੋਂ, ਟੋਡਰਮਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਜਿਹੜਾ ਜਹਾਜ਼ ਹਵੇਲੀ ਨੂੰ ਰੀਸਟੋਰ ਕਰਨ ਦਾ, ਸਾਡੀ ਇਤਿਹਾਸ ਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਾਉਣ ਦਾ ਜਿਹੜਾ ਟੀਚਾ ਮਿਥਿਆ ਗਿਆ, ਉਹਦੇ ਲਈ ਟੋਟਲ ਜਿਹੜਾ ਬਜਟ ਹੈ ਉਹ 50 ਕਰੋੜ ਦੇ ਕਰੀਬ ਹੈ। ਔਰ ਮੈਂ ਉਹਨਾਂ ਸਾਰੇ ਜਿਹੜੇ ਇਸ ਫਾਊਂਡੇਸ਼ਨ ਦੇ ਮੈਂਬਰ ਸਾਹਿਬਾਨ ਹੈ, ਉਹਨਾਂ ਵਾਸਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਬੜਾ ਵੱਡਾ ਉਹਨਾਂ ਨੂੰ ਦਿਲ ਬਖਸ਼ਿਆ। ਇਹ ਸਾਰੇ ਮੈਂਬਰ ਸਾਹਿਬਾਨ ਕਰ ਰਹੇ, ਇਹਦੇ ਵਿੱਚ ਕਿਸੇ ਸਰਕਾਰ ਦਾ, ਕਿਸੇ ਹੋਰ ਸੰਸਥਾ ਦਾ ਜਿਹੜਾ ਹੋਰ ਤਰ੍ਹਾਂ ਦਾ ਸਹਿਯੋਗ ਤਾਂ ਹੋ ਸਕਦਾ, ਲੇਕਿਨ ਜਿਹੜਾ ਮਾਇਕ ਸਹਿਯੋਗ, ਮਾਇਕ ਜਿਹੜਾ ਖਰਚਾ ਹੈ ਸਾਰਾ ਉਹ ਫਾਊਂਡੇਸ਼ਨ ਕਰ ਰਹੀ ਹੈ। ਔਰ ਮੈਂ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਇਸ ਤਰ੍ਹਾਂ ਦੀਆਂ ਹੋਰ ਵੀ ਜਿੱਥੇ ਸਾਡੀਆਂ ਵਿਰਾਸਤੀ ਇਮਾਰਤਾਂ, ਜਿੱਥੋਂ ਸਾਡੇ ਪੰਥ ਦੀ ਮਹਾਨਤਾ ਦਾ ਪਤਾ ਲੱਗਦਾ, ਉਹਨਾਂ ਨੂੰ ਸੰਭਾਲਣਾ ਆਪਣਾ ਫਰਜ਼ ਹੈ। ਔਰ ਗੁਰੂ ਸਾਹਿਬ ਨੇ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਤੇ ਔਰ ਇਹਦੇ ਸਾਰੇ ਮੈਂਬਰ ਸਾਹਿਬਾਨ ਤੇ ਬਹੁਤ ਕਿਰਪਾ ਕੀਤੀ ਹੈ। ਆਪਾਂ ਇਸੇ ਤਰੀਕੇ ਨਾਲ ਆਪਣੇ ਇਤਿਹਾਸ ਨੂੰ ਸੰਭਾਲੀਏ ਔਰ ਇਹ ਸਭ ਤੋਂ ਅਮੀਰ ਇਤਿਹਾਸ ਦੇ ਵਾਰਸ ਆਪਾਂ। ਸਾਡੇ ਬੱਚੇ ਇਸ ਇਤਿਹਾਸ ਦੇ ਨਾਲ ਜੁੜਨੇ ਚਾਹੀਦੇ ਆ ਔਰ ਗੁਰੂ ਸਾਹਿਬ ਮਿਹਰ ਕਰ ਰਿਹਾ, ਇਸ ਤਰ੍ਹਾਂ ਦੇ ਜਿਹੜੇ ਕੰਮ ਹੈ ਉਹਨਾਂ ਨਾਲ ਸਾਡੇ ਬੱਚੇ ਸਾਡੀ ਅਮੀਰੀ ਤੋਂ ਵਾਕਫ ਹੋਣਗੇ ਔਰ ਸਿੱਖੀ ਜਿਹੜੀ ਕਿ ਸ਼ਾਂਤੀ ਦੀ ਪ੍ਰਤੀਕ ਹੈ, ਜਿਹੜੀ ਕਿ ਸਰਬ ਧਰਮ ਏਕਤਾ ਦੀ ਪ੍ਰਤੀਕ ਹੈ, ਉਹ ਪ੍ਰਫੁੱਲਤ ਹੋਏਗੀ। ਹੋਰ ਵੀ ਅੱਜ ਧੰਨ ਹੋ ਗਿਆ ਕਿ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਦੇ ਯਤਨਾਂ ਨਾਲ ਮਲੇਰਕੋਟਲਾ ਦੇ ਨਵਾਬ ਸ਼ੇਰ ਖਾਂ, ਜਨਾਬ ਸ਼ੇਰ ਖਾਂ, ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ ਸੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਸਮੇਂ ਉਹਨਾਂ ਨੂੰ ਜਿਹੜੀ ਬਖਸ਼ੀ ਹੋਈ, ਗੁਰੂ ਸਾਹਿਬ ਵੱਲੋਂ ਬਖਸ਼ੀ ਹੋਈ ਤਲਵਾਰ ਹੈ, ਸ਼੍ਰੀ ਸਾਹਿਬ ਹੈ, ਉਹਦੇ ਦਰਸ਼ਨਾਂ ਇੱਥੇ ਕਰਾਏ ਔਰ ਉਹਦੀ ਸਾਂਭ ਸੰਭਾਲ ਦਾ ਜ਼ਿੰਮਾ ਵੀ, ਉਸ ਪਵਿੱਤਰ ਸ਼੍ਰੀ ਸਾਹਿਬ ਦੀ ਸਾਂਭ ਸੰਭਾਲ ਦਾ ਜ਼ਿੰਮਾ ਵੀ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਨੇ ਲਿਆ। ਇਹ ਵੀ ਬਹੁਤ ਵੱਡੀ ਸੇਵਾ ਹੈ। ਗੁਰੂ ਸਾਹਿਬ ਇਸ ਤਰ੍ਹਾਂ ਦੀਆਂ ਸੇਵਾਵਾਂ ਲੈਂਦੇ ਰਹਿਣ। ਸ਼ੁਕਰ ਹੈ ਸੱਚੇ ਪਾਤਸ਼ਾਹ ਦਾ।